ਮੈਂ ਕਿਰਨ ਹੋਣਾ ਘਰੇ ਤਾਂ ਨਹੀਂ ਰਾਤ ਰਹਿੰਦਾ, ਮੈਂ ਵੀ ਬੁਰੇ ਲੱਗੀਦਾ ਯਾਰ, ਕਿਉਂਕਿ ਲਾਗੇ ਚਲੋ ਹੈਗੇ ਆ, ਲਾਗੇ ਦਿਨੇ ਦਿਨੇ ਫੇਰਾ ਮਾਰ। ਅੱਜ ਮੰਗਲਵਾਰ, ਲਾਈਟ ਬੰਦ ਆ, ਏਸੀ ਵੀ ਬੰਦ। ਅੱਜ ਮੰਗਲਵਾਰ ਵਾ, ਲਾਈਟ ਬੰਦ ਆ, ਗਰਮੀ ਤੇ ਕੱਢਣ ਦੀ ਵੱਟ ਪੂਰੀ ਆ। ਮੰਜੇ ਤੇ ਬੈਠਾ ਨਹੀਂ ਜਾਂਦਾ, ਉਹ ਗੱਦੇ ਸੇਕ ਬੜਾ ਮਾਰਨੇ, ਡੈਡੀ ਸੁੱਤੇ ਹੀ। ਬਹੁਤ ਗਰਮੀ ਆ। ਡੈਡੀ ਆ ਗਏ।
ਚੱਲ।
ਲੈ ਵੀ ਡੈਡੀ ਖੱਬੇ ਦਬੇ ਪਤਾ ਨੀ ਕਿੱਥੋਂ ਆਏ ਈ ਓ, ਤੇ ਮੇਰੇ ਦੁਆਲੇ ਹੋ ਗਏ ਹੁੰਦਾ ਹੈਂ।
ਬੰਦੇ ਨੂੰ ਫੜਿਆ ਤੇ ਮੈਂ ਤਾਂ ਗੱਲ ਪੂਰੀ ਕਰਕੇ ਉਦਾਂ ਗੱਲਾਂ ਬਾਤਾਂ ਪਟਾਕਣ ਨੂੰ ਚੰਗਾ ਭਲਾ।
ਭਰਾਵਾ ਪੂਰੀ ਕਰਕੇ ਆਇਆ ਗੱਲ। ਉਹਨਾਂ ਨੇ ਮੈਨੂੰ ਕਿਹਾ ਚਾਰ ਹਜ਼ਾਰ ਚਾਰ ਸੌ ਤੇ ਅੱਸੀ ਰੁਪਈਏ। ਮੁੰਡੇ ਨੇ ਕਿਹਾ ਜਿਹੜਾ ਉੱਥੇ ਬੈਠਾ ਹੈ,
ਐਵੇਂ ਉਹ ਗਿਆਰਾਂ ਹਜ਼ਾਰ, ਦਸ ਹਜ਼ਾਰ ਕਹਿੰਦੇ, ਸਾਢੇ ਦਸ ਹਜ਼ਾਰ ਇੱਕ, ਫਿਰ ਕਹਿੰਦਾ ਪੰਜ ਸੌ ਰੁਪਈਆ ਰਿਪੋਰਟ ਦਾ, ਗਿਆਰਾਂ ਹਜ਼ਾਰ ਕਹਿੰਦਾ ਚਾਹੀਦਾ, ਤੁਸੀਂ ਪੈਸੇ ਲੈ ਕੇ ਆਏ। ਫਿਰ ਕਹਿੰਦਾ, ਮੈਂ ਕਿਹਾ ਸੀ ਢਾਈ ਵਜੇ ਤੋਂ ਪਹਿਲਾਂ ਪਹਿਲਾਂ ਆਇਓ।
ਉਹਨੂੰ ਕਹਿਣਾ ਆਪਣੀ ਘੜੀ ਬੈਕ ਕਰ ਲਾ। ਹੈਂ,
ਇੱਥੇ ਭੌਂਕਣ ਨੂੰ ਚੰਗਾ ਭਲਾ, ਇੱਥੇ ਤੇਰੀ ਜ਼ਬਾਨ ਬੰਦ।
ਹੁਣ ਕੱਲ ਫਿਰ ਜਾਣਾ ਪਊ।
ਜਾਣਾ ਪੈਣਾ ਕੱਲ੍ਹ ਨੂੰ। ਤਾਂ ਹੁਣ ਉਹ ਕਹਿੰਦੇ ਤਿੰਨ ਵਜੇ ਤੋਂ ਪਹਿਲਾਂ, ਢਾਈ ਵਜੇ ਤੋਂ ਪਹਿਲਾਂ ਪਹਿਲਾਂ ਉਹ ਪੈਸੇ ਉਹ ਸਰਕਾਰ ਦੇ ਖਾਤੇ 'ਚ ਜਮ੍ਹਾਂ ਹੁੰਦੇ।
ਡੈਡੀ ਨੇ ਬਣਾਇਆ ਪਾਣੀ ਨਿੰਬੂ ਵਾਲਾ। ਹਾਂ ਚੱਲ ਵੀ ਮਿੱਤਰਾ, ਰੈਡੀ ਹੋਇਆ ਸਵੇਰ ਦੇ, ਅਸੀਂ ਤਾਂ ਰੈਡੀ ਨਹੀਂ ਹੋਏ ਵੀ। ਰੈਡੀ ਹੋ ਕੇ ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਸਰ ਤੁਹਾਡਾ ਇਹਦੇ ਨਾਲ ਵਲੌਗ ਦੇ ਵਿੱਚ। ਡੈਡੀ ਮੈਨੂੰ ਤਾਂ ਡੇ ਬੋਲਣ ਵੀ ਉਹ ਬਿਜਲੀ ਦਫ਼ਤਰ ਮੈਂ ਗਿਆ ਸੀ ਤੇ ਉਹਨਾਂ ਨੇ ਮੈਨੂੰ ਕਿਹਾ ਆ ਵੀ ਪਤਾ ਨਹੀਂ ਚਾਰ ਹਜ਼ਾਰ ਤੇ ਚਾਰ ਸੌ ਅੱਸੀ ਰੁਪਏ ਇੱਦਾਂ ਕਰਕੇ ਮੈਨੂੰ ਸੁਣਿਆ ਵੀ ਇੰਨੀ ਖਣੀ ਸਿਕਿਉਰਿਟੀ ਤਾਰਨੀ ਹੈ। ਤੇ ਡੈਡੀ ਗਏ, ਉਹ ਕਹਿੰਦੇ ਦਸ ਹਜ਼ਾਰ ਰੁਪਏ ਲਿਆਓ। ਡੈਡੀ ਕਹਿੰਦੇ ਤੇਰੇ ਝੱਪੇ ਆ ਗਿਆਰਾਂ, ਡੈਡੀ ਕਹਿੰਦੇ ਤੇਰੇ ਝੱਪੇ ਆਏ ਤੂੰ ਉੱਥੇ ਹੈ, ਹੋਰ ਤੈਨੂੰ ਗੱਲਾਂ ਸੁਣ ਜਾਂਦੀ, ਇਹ ਨਹੀਂ ਤੈਨੂੰ ਸੁਣਦੀਆਂ। ਉਹ ਡੇ ਬੋਲਣ। ਮੋਟਰ ਸਾਡੀ ਦਾ ਬੜਾ ਹਾਲੇ ਪਾਣੀ ਬੜਾ ਡਿੱਗਦਾ, ਉੱਤੋਂ ਪੈਪ ਪੈਣ ਵਾਲਾ ਹੋਇਆ ਵਾ। ਹੁਣ ਮੈਂ ਚੱਲਿਆ ਵਾਂ ਪਲਾਟ 'ਚ, ਜੱਸੀ ਨੂੰ ਘਰੋਂ ਲੈ ਲਾਂ। ਆਹ ਟੁੱਟਾ ਸੀ ਕੱਲ, ਇਹ ਲੱਗੀ ਹੁਣ ਜੋੜਨ ਫੈਵਿਕਵਿਕ ਦੇ ਨਾਲ। ਜੱਸੀ ਵੱਲ ਤੇ ਮੈਂ ਆ ਗਿਆ ਵਾਂ, ਏਦਾਂ ਕਰਕੇ ਲੱਗਣਾ ਇਹਨੇ ਇਹ ਏਦਾਂ। ਲੈ ਵੀ ਮਿੱਤਰਾ, ਹੁਣ ਆਪਾਂ ਚੱਲ ਪਏ ਆਂ। ਜੱਸੀ ਹੋ ਗਿਆ ਆਪਣੇ ਨਾਲ। ਚੱਲ ਵੀ ਜੱਸੀ ਸਿਆਂ, ਚੱਲੀਏ ਫਿਰ। ਪੇਂਟ ਲੈ ਲਿਆ ਆਪਾਂ ਹੁਣ, ਬਰੱਸ਼ ਪੇਂਟ ਲੈ ਲਿਆ। ਜਾ ਕੇ ਨਾ ਪੁਲ ਨੂੰ ਕਰਦੇ ਆ, ਕਿਉਂਕਿ ਉਹ ਕੱਲ ਦਾ ਬਣਾਇਆ, ਫਿਰ ਏਦਾਂ ਪਤਾ ਨਹੀਂ ਲੱਗਦਾ ਪੁਲ ਬਣਿਆ, ਫਿੱਕਾ ਜਿਹਾ ਲੱਗਦਾ ਇਹ ਕੰਮ। ਲੈ ਵੀ ਆਵੇ ਆਪਾਂ ਲੈ ਲਿਆ ਇੱਥੋਂ ਹੁਣ ਸੀਮੈਂਟ ਦੁਕਾਨ ਤੋਂ। ਆਹੋ ਉੱਥੇ ਪਾ ਲਾਂਗੇ ਨਾ ਸੀਮੈਂਟ ਹੁਣ। ਧਿਆਨ ਨਾਲ ਧਿਆਨ ਨਾਲ, ਮੈਂ ਵੀ ਅੱਜ ਹੁਣ ਸਮਾਨ ਫੜਿਆ। ਹਾਂ ਥੱਲੇ ਰੱਖਣਾ ਲਫਾਫਾ ਲਵਾ ਥੱਲੇ, ਉਹ ਵੀ ਕੱਢਣੇ ਸੈੱਲ ਜਿਹੇ ਹਲੇ। ਚੱਲ ਇੱਧਰ ਆ ਲੈਣਾ ਬਸ, ਠੀਕ ਆ। ਸੈੱਲ ਸੁਲ ਕੱਢਦਾ ਸਾਰੇ।
ਹਾਂ, ਕੱਢਦੇ ਕੱਢਦੇ, ਬਸ ਠੀਕ ਹੈ। ਇਹੋ ਹੀ ਹੈ ਸਮਾਨ। ਚੱਲ ਕਰਦਾ ਬੰਦ। ਚੱਲ ਲੈ ਆਇਆ ਹੁਣ। ਡੈਡੀ ਅਜੇ ਇੱਥੇ ਹੀ ਆ। ਸੀਮਟ ਲੈ ਕੇ ਆਏ ਆ। ਡੈਡੀ ਪਤਾ ਨੀ ਕੀ ਕਰੀ ਜਾਂਦੇ ਜੀ। ਪੱਤੇ ਪੁੱਤੇ ਜੇ ਡੇ ਵਾਧੂ ਘਾਟੂ ਤੋੜਨ। ਹਾਂਜੀ, ਲੱਗੇ ਜੇ?
ਹਾਂਜੀ।
ਹਾਂ, ਡੈਡੀ ਇੱਥੇ ਆ।
ਇਹ ਕੀ ਦੱਸਣਾ?
ਸੀਮਟ ਲਿਆਂਦਾ ਜੀ ਪਾਉਣ ਵਾਸਤੇ ਇੱਥੇ।
ਮੈਂ ਠੀਕ ਹੈ।
ਲੈ ਲੈ ਇੱਥੇ ਲੈ। ਡੈਡੀ ਮੁੜ ਕੇ ਆ ਗਏ, ਪਤਾ ਨੀ ਕੀ ਹੋਇਆ, ਕੀ ਕੀ ਚੇਤਾ ਆ ਗਿਆ ਵਾ।
ਉਹ ਧਨੀਆ ਵੱਢਣਾ ਪੈਣਾ।
ਅੱਛਾ ਅੱਛਾ, ਕਰਦ ਰੱਖੀ ਡੈਡੀ ਨੇ ਨਾ ਉੱਥੇ। ਟਾਈਮ ਸਾਨੂੰ ਰਾਤ ਦੇ ਸਾਢੇ ਨੌ ਹੋ ਗਏ ਆ ਕਿ ਸਾਢੇ ਅੱਠ?
ਸਾਢੇ ਅੱਠ ਹੋ ਗਏ।
ਸਾਢੇ ਅੱਠ ਹੋ ਗਏ ਆ ਤੇ ਹੁਣੇ ਅਜੇ ਆਪਾਂ ਫ੍ਰੀ ਹੋਏ ਆ ਪੁਲ ਬਣਾ ਕੇ। ਤੇ ਸਾਡਾ ਚੈਨਲ ਨੂੰ ਜਰੂਰ ਸਪੋਰਟ ਕਰਿਓ, ਠੀਕ ਆ? ਮੈਂ ਕਮਿਊਨਿਟੀ ਪਾ ਦਾਂਗਾ। ਇਹ ਦੀਪ ਐਕਸਪੈਰੀਮੈਂਟ ਹੈ ਚੈਨਲ ਦਾ ਨਾਮ। ਤੇ ਉਹ ਭਰਾ ਡਿਆ ਹੁਣ ਸਮਾਨ ਡਿਆ ਸਾਂਭਣ। ਪੁਲ ਤੁਹਾਨੂੰ ਮੈਂ ਉੱਚੀ ਵਿਖਾਵਾਂਗਾ ਮਾੜੀ ਜਿਹੀ ਝਲਕ। ਆ ਦੇਖ ਹੀ ਲਿਆ ਹੋਣਾ ਤੁਸੀਂ ਮਾੜਾ ਜਿਹਾ ਆਪਣਾ ਬਣਾਇਆ ਹੋਇਆ ਵਾ ਪੁਲ। ਤੇ ਹੁਣ ਜੱਸੀ ਡਿਆ ਸਮਾਨ ਸਾਂਭਣ ਤੇ ਘਰੇ ਚੱਲੀਏ, ਹਨੇਰਾ ਬਹੁਤ ਹੋ ਗਿਆ ਵਾ। ਠੀਕ ਆ, ਬਾਕੀ ਤਾਂ ਸਾਰਾ ਸਮਾਨ ਸਾਂਭਿਆ ਗਿਆ ਕਿ ਨਹੀਂ? ਆ ਪਾਣੀ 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 ਪੀ ਲਈਏ ਯਾਰ ਘੁੱਟ। ਆ ਵੇਖ ਲਓ ਸਾਡੇ ਹੱਥ ਕੀ ਆਂਦੇ ਵੇ, ਨੀਲੇ ਹੋਏ ਪਏ। ਇਧਰਲਾ ਹੱਥ ਯਾਰ ਜੱਸੀ ਤੂੰ ਹੀ ਦਿਖਾ ਤੇਰੇ ਤੇਰੇ ਕਿੱਦਾਂ ਹੈ?
ਮੇਰੇ ਠੀਕ ਵਾ ਥੋੜੇ ਕੰਮ, ਮੈਂ ਰੱਖਿਆ ਸੀ ਮੇਰੇ ਆ ਬਾਂਹ ਬੂਹ, ਬਾਕੀ ਠੀਕ ਆ ਕੰਮ।
ਤੇਰੇ ਥੋੜੇ ਠੀਕ ਹੈ। ਆ ਮਗਰਲੇ ਭਾਵੇਂ ਪਲਟ ਜਾਣਾ ਹੋਵੇ। ਜੱਸੀ ਆਪਣੇ ਘਰੇ ਡਿਆ ਚਲਾਉਣ ਇਹਨੂੰ ਹੁਣ ਰਾਕਟ ਜੇ ਨੂੰ, ਡਰੋਨ ਡਰੋਨ ਨੂੰ। ਵੈਸੇ ਪੂਰਾ ਅਸਲੀ ਲੱਗਦਾ ਨਹੀਂ ਜਦੋਂ ਲਾਈਟ ਜੀ ਜਗਦੀ ਆ ਓਏ। ਮੈਂ ਕਿਹਾ ਜੀ ਜਦੋਂ ਕਿਤੇ ਆ ਮਾਹੌਲ ਜਿਹਾ ਖਰਾਬ ਹੋਇਆ, ਥੋੜੇ ਟਾਈਮ ਪਹਿਲਾਂ ਮਾਹੌਲ ਜਿਹਾ ਖਰਾਬ ਹੋਇਆ ਵਾ, ਮੈਂ ਕਿਹਾ ਲੋਕਾਂ ਨੇ ਆਖਣਾ ਸੀ, ਉਹ ਇੱਥੇ ਕੀ ਉੱਡਣ ਡਿਆ ਵਾ, ਡਰੋਨ ਆ ਗਿਆ ਓਏ, ਉਹ ਆ ਗਿਆ ਪਾਕਿਸਤਾਨ ਵਾਲੇ ਆ ਗਿਆ ਸੀ ਹਨਾ, ਕਹਿਣ ਡਿਆ ਹੋਣਾ ਮਹੱਲੇ ਵਾਲਿਆਂ ਨੇ, ਵੇ ਵੇ ਧਰਮਿੰਦਰ ਤੇਰੇ ਘਰ ਵੱਲ ਨੂੰ ਹੋਣ ਡਿਆ ਈ ਐਂ ਜੱਸੀ।
ਵੇਖ ਹੁਣ ਵੇ ਕਿੱਡਾ ਘੈਂਟ ਕੰਟਰੋਲ ਹੋਣ ਡਿਆ ਈ।
ਮੈਂ ਤੇ ਤੇ ਮੈਂ ਤੇ ਤੇਰੀ ਗਲੀ ਵਾਲਿਆਂ ਨੇ ਕਹਿਣਾ ਜੇ ਵੇ ਧਰਮਿੰਦਰ ਤੇਰੇ ਘਰ ਵੱਲ ਨੂੰ ਹੋਣ ਡਿਆ ਈ।
ਕਹਿਣਾ ਪੈਣਾ।
ਚੁੱਕ ਤਾਂ ਜਾਂਦੇ ਬਹੁਤ ਚਲ ਗਿਆ ਬਾਹਰ, ਖਿੱਚ ਇਹਨੂੰ ਉਹਨਾਂ ਨੂੰ। ਹੈਂ, ਉਹਨਾਂ ਤੇ ਲਿਆ ਇਹਨੂੰ,
ਉਹ ਹਵਾ ਕਰਕੇ ਨਹੀਂ ਜਾਂਦਾ।
ਲਿਆ ਇਹਨੂੰ। ਐ ਨੂੰ ਕਿੱਧਰ ਨੂੰ ਲਈ ਜਾਂਦਾ ਵਾ? ਇੱਧਰ ਨੂੰ ਲਿਆ। ਉਹ ਕਿੱਥੇ ਚਲ ਗਿਆ ਦੱਸ?
ਆਉਂਦਿਆ ਆਉਂਦਿਆ ਆਉਂਦਿਆ।
ਆਹ ਆਉਂਦੇ ਆਉਂਦੇ ਆਉਂਦੇ, ਲਿਆ ਲਿਆ। ਮੇਰਾ ਇਰਾਦਾ ਬਣ ਡਿਆ ਵੀ ਅੱਜ ਕਿਰਨ ਦੀਦੀ ਹੁਣਾਂ ਕੋਲ ਰਾਤ ਰਹਿ ਕੇ ਆਵਾਂ, ਕਿਉਂਕਿ ਕਾਫੀ ਟਾਈਮ ਹੋ ਗਿਆ ਕਿਰਨ ਦੀਦੀ ਮੈਂ ਹੁਣਾਂ ਵੱਲ ਮੈਂ ਕਦੇ ਰਾਤ ਨਹੀਂ ਰਿਹਾ। ਹੋ ਗਏ ਹੁਣ ਮੇਰੇ ਤਿੰਨ ਕੁ ਮਹੀਨੇ ਕਿ ਨਹੀਂ?
ਹੁਣ ਤਿੰਨ ਮਹੀਨੇ ਹੋ ਗਏ ਹੋਣੇ ਆ, ਮੈਂ ਨਹੀਂ ਕਦੀ ਨਹੀਂ ਰਾਤ ਰਿਹਾ। ਤੇ ਹੁਣ ਮੇਰਾ ਇਰਾਦਾ ਵੀ ਜਾਵਾਂ ਵੀ ਰਾਤ ਰਹਿ ਕੇ ਆਵਾਂ। ਉੱਧਰ ਦਿਨੇ ਦਿਨੇ ਵੀ ਮੈਂ ਜਾਵਾਂ ਵੀ ਤੇ ਮੈਂ ਵੱਧ ਤੋਂ ਵੱਧ ਪੰਜ ਮਿੰਟ ਬਹਿਣਾ, ਮੈਂ ਜ਼ਿਆਦਾ ਟਾਈਮ ਨਹੀਂ ਬਹਿੰਦਾ। ਹੁਣ ਮੈਂ ਕਿਹਾ ਚੱਲ ਹੋ ਕੇ ਆਉਂਦਾ, ਕਿੰਨੇ ਦਿਨ ਹੋ ਗਏ ਉਹ ਵੀ ਕਹਿਣ ਡਈ ਆ, ਆਇਆ ਮਹੀਨਾ ਹੋ ਗਿਆ ਮੈਨੂੰ ਕਹਿੰਦੀ ਆ ਜਾ ਆ ਜਾ। ਮੈਂ ਕਿਹਾ ਕੋਈ ਨਹੀਂ ਆਊਂਗਾ, ਅੱਜ ਆਊਂਗਾ, ਕੱਲ੍ਹ ਆਊਂਗਾ, ਲਾਰੇ ਲਾਈ ਜਾਂਦਾ। ਤੇ ਹੁਣ ਫੋਨ ਕਰੀ ਜਾਂਦੀ ਵੀ ਆ ਜਾ ਵੀ, ਮੈਂ ਕਿਹਾ ਚੱਲ ਆਉਂਦਾ ਆ। ਦਸ ਵੱਜ ਕੇ ਤੇ ਤੇਰਾਂ ਮਿੰਟ ਹੋ ਗਏ ਤੇ ਕਿਰਨ ਦੀਦੀ ਹੁਣਾਂ ਵੱਲ ਮੈਂ ਜਾਣ ਡਿਆ ਵਾਂ। ਕਾਫੀ ਹਨੇਰਾ ਹੋ ਗਿਆ ਵਾ। ਮੈਚ ਵੇਖਣ ਲੱਗ ਗਿਆ ਡੈਡੀ ਦੇ ਨਾਲ। ਚਲੋ ਕੋਈ ਨਹੀਂ, ਉੱਦਾਂ ਇਹ ਆ ਵੀ ਸਾਰੇ ਲੋਕ ਸੌਂ ਸਾਂ ਗਏ ਘਰਾਂ ਨੂੰ। ਪਹੁੰਚ ਗਿਆ ਮੈਂ ਦੀਦੀ ਹੁਣਾਂ ਘਰ। ਭਾਜੀ ਡੇ ਜਿੰਦਾ ਮਾਰਨ ਬਾਹਰ, ਦੀਦੀ ਦੀ ਸਬਜ਼ੀ ਬਣਾਉਣ। ਇਹ ਕਿਹੜੀ ਸਬਜ਼ੀ ਬਣ ਡਈ ਹੈ? ਇਹ ਵੀ ਕੋਈ ਪਨੀਰ ਪਨੂਰ ਲਾ ਉੱਤੇ ਬੜਾ ਭਾਰਾ ਹੀ ਆ ਉਹਦਾ ਸਿਸਟਮ। ਇਹ ਵੀ ਤੋਰੀਆਂ ਤੋਰੀਆਂ ਉੱਧਰ ਖਾ ਗਿਆ, ਇੱਥੇ ਵੀ ਤੋਰੀਆਂ ਹੀ, ਸਭ ਤੋਰੀਆਂ ਤੋਰੀਆਂ ਚੱਲਣ ਡਈ। ਹੋਰ ਸੁਣਾਓ, ਠੀਕ ਠਾਕ?
ਹਾਂ, ਮੈਂ ਬਹੁਤ, ਤੂੰ ਸੁਣਾ, ਠੀਕ ਠਾਕ?
ਹਾਂ, ਵਧੀਆ ਵਧੀਆ।
ਹੋਰ ਮੰਮੀ ਹੋਣੀ ਠੀਕ ਹੈ?
ਹਾਂ, ਠੀਕ ਹੈ। ਉਹ ਕਿੱਥੇ ਆ ਹਰਫਤੇ? ਕੀ ਹਾਲ ਏ? ਕੀ ਹਾਲ ਏ? ਅ, ਕੀ ਹਾਲ ਏ ਪੁੱਤਰ? ਕੀ ਹਾਲ ਏ ਪੁੱਤਰ? ਕੀ ਹਾਲ ਏ ਪੁੱਤਰ? ਹੈਪੀ ਬਰਥਡੇ ਆਉਣ ਵਾਲਾ ਸੀ ਪੁੱਤ ਦਾ, ਹੈਪੀ ਬਰਥਡੇ ਆਉਣ ਵਾਲਾ ਸੀ ਪੁੱਤ ਦਾ। ਆਹੋ, ਕਹਿੰਦੇ ਪੁੱਤ ਤਾਂ ਸੋਨਾ ਹੋ ਗਿਆ। ਹਾਂ, ਮੈਂ ਪੁੱਤ, ਹਾਂ ਸੋਹਣਿਆ, ਲੈ ਹਾਂ ਹਾਂ ਹਮ, ਹਾਂ। ਕੀ ਹੋਇਆ ਸੀ ਸੋਨੇ ਨੂੰ? ਕੀ ਹੋਇਆ ਸੀ ਸੋਨੇ ਨੂੰ? ਨੀ ਮਨ ਮੋਣੇ ਨੂੰ ਕੋਈ ਗੱਲਾਂ ਨਹੀਂ ਸੀ ਕਰਦਾ, ਕੋਈ ਗੱਲਾਂ ਨਹੀਂ ਸੀ ਕਰਦਾ। ਆਓ ਹਾਂ ਹਾਂ, ਨਹੀਂ ਨਹੀਂ ਸੋਨਾ, ਲੈ ਰੋਣ ਕਢਿਆ ਪਿਆ। ਆਵੇ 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 ਹਰ ਫਤਿਹ, ਆ ਆਵੇ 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 ਆਵੇ। ਆ, ਸੋਹਣਾ ਮੈਨੂੰ ਸਵਾਦਾ ਇਹਨੂੰ। ਵਾਹ ਵਾਹ ਜੀ, ਇਦਾਂ ਇਦਾਂ ਹਰਗੁਣ ਸੌਂਦਾ ਸੀ ਇਦਾਂ। ਮੈਂ ਅੱਜ ਇਹਨੂੰ ਟਰਾਈ ਕਰਦੇ, ਸੌਣ ਦੀ ਕੋਸ਼ਿਸ਼ ਕਰਦੇ, ਭਲਾ ਸੌਂਦਾ ਹੈ। ਅੱਛਾ ਅੱਛਾ, ਨਹੀਂ ਗੱਲ। ਵਾਹ ਵਾਹ ਜੀ ਕੀ, ਵਾਹ ਵਾਹ ਜੀ ਕੀ, ਵਾਹ ਵਾਹ ਜੀ ਕੀ। ਹੁਣ ਚੁੱਪ ਕੀਤਾ ਹੀ ਆ, ਲਾਕ ਦੇਖ ਗਏ ਭਾਜੀ ਇਹਨੂੰ ਵੇਖਣ ਡਿਆ ਕਦਾਂ। ਮੈਨੂੰ ਨੀ ਜੀ ਚੰਗੀ ਤਰ੍ਹਾਂ ਪਛਾਣਦਾ, ਮੰਮੀ ਹੋਣਾ ਨੂੰ ਜ਼ਿਆਦਾ ਪਛਾਣਦਾ ਤੇ ਮੰਮੀ ਹੋਣੀ ਆਉਂਦੇ ਜਾਂਦੇ ਰਹਿੰਦੇ, ਮੈਂ ਥੋੜਾ ਘੱਟ ਆਉਂਦਾ ਆ ਤੇ ਮੈਨੂੰ ਘੱਟ ਹੀ ਪਛਾਣਦਾ, ਮੈਨੂੰ ਵੇਖ ਕੇ ਰੋਈ ਜਾਂਦਾ ਹੈ। ਤੇ ਉੱਥੇ ਮੰਮੀ ਹੋਣੀ ਰੋਟੀ ਖਾ ਕੇ ਸੌਂ ਵੀ ਗਈ ਤੇ ਇੱਥੇ ਕਿਰਨ ਦੀਦੀ ਅਜੇ ਰੋਟੀ ਬਣਾਉਣ ਬਣਾਉਣ ਡਏ ਆ ਵੀ। ਤੇ ਇਹਨਾਂ ਨੇ ਤੇ ਵਾਹਵਾ ਟਾਈਮ ਲਾ ਦੇਣਾ ਫਿਰ, ਸਾਢੇ ਦਸ ਹੋ ਗਏ ਆ ਇੱਕ ਹਿਸਾਬ ਦੇ, ਗਿਆਰਾਂ ਵਜੇ ਤੱਕ ਖਾਣਗੇ ਰੋਟੀ। ਤੇ ਇਹਨੂੰ ਭਿੰਡੀ ਨੂੰ ਆਈ ਹੈ ਨੀਂਦ ਤੇ ਇਹ ਕਦੇ ਮੇਰੇ ਨੂੰ ਮੂੰਹ ਨੂੰ ਵੇਖੀ ਜਾਂਦਾ ਹੈ। ਸੌਂ ਜਾ ਪੁੱਤ, ਸੌਂ ਜਾ, ਨਹੀਂ ਨਹੀਂ ਗੱਲ।
ਆਇਆ ਆ ਗਿਆ।
ਇੱਧਰ ਆ ਗਈ ਆਪਣੀ ਲੱਸੀ।
ਆਇਓ।
ਇਹ ਪਤਾ ਇਹ ਪਤਾ ਕਿਹੜੀ ਲੱਸੀ ਆ? ਇਹ ਹੈਗੀ ਆ ਬਟਾਲੇ ਸ਼ਹਿਰ ਦੀ ਲੱਸੀ, ਉੱਦਾਂ ਅੰਮ੍ਰਿਤਸਰ ਦੀ ਲੱਸੀ ਮਸ਼ਹੂਰ ਲੱਸੀ ਮਸ਼ਹੂਰ ਆ।
ਆਜੋ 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 ਆਜੋ।
ਇਹ ਮਿੱਠੀ ਆ ਹਨਾ।
ਮਿੱਟੀ ਹੈ। ਰੋਟੀ ਖਾਂਦਾ ਫਤਿਹ, ਹਾਂ ਕਰੋ।
ਉਹ ਆਹ ਤੇ ਬੜਾ ਭੁਲੇਖਾ ਜਿਹਾ ਪਿਆ। ਮੈਂ ਕਿਹਾ ਛੇ ਵਜੇ ਅਜੇ, ਇੱਧਰ ਤੇ ਕੰਮ ਬੜਾ ਔਖਾ ਹੈ। ਤੇ ਭਾਜੀ ਕਹਿੰਦੇ ਵਲੌਗ ਵਲੌਗ ਪਾਤਾ ਈ। ਮੈਂ ਕਿਹਾ ਛੇ ਵਜੇ, ਸਹੀ ਗੱਲ ਹੀ ਤੁਹਾਡੇ ਆਹ ਤੇ ਕੰਮ ਖਤਰਨਾਕ ਜਿਹਾ ਹੀ ਯਾਰ।
ਆਈ ਮਤਲਬ ਮੈਂ ਇੰਨੀ ਸਾਵ ਨਿੱਕਰ ਵੀ ਗਿੱਲੀ ਕੀਤੀ ਡਾਇਪਰ ਲਈ।
ਮੈਂ ਕਿਹਾ ਮੇਰੀ ਬੀਬੀ ਜਿੰਦੀ ਹੁੰਦੀ ਨਾ, ਉਹਨੂੰ ਰਸ ਫੜਾਇਆ ਹੁੰਦਾ, ਸ਼ਾਮਾਂ ਤੱਕ ਰਸ ਹੀ ਨਹੀਂ ਮੁੱਕਣਾ। ਆਵੇ ਉਹ ਕਿੱਡੇ ਕਿੱਡੇ ਤਗੜੇ ਰਸ ਵੇ ਸਹੀ ਹੈਂ।
ਅੱਛਾ। ਮੈਂ ਹੀ ਖਾਂਦਾ, ਇਹ ਨਹੀਂ ਖਾਂਦੇ।
ਸਤਿ ਸ਼੍ਰੀ ਅਕਾਲ ਜੀ ਭਾਜੀ, ਕੀ ਹਾਲ ਜੀ ਤੁਹਾਡਾ?
ਕਿੱਦਾਂ ਵੇਖਣ ਡਿਆ ਇਹ। ਰਾਤ ਇਹ ਵੀ ਘੱਟ ਹੀ ਸੌਂਦਾ ਹਨਾ, ਘੱਟ ਹੀ ਸੌਂਦਾ।
ਹੂੰ। ਰਾਤ ਸੋਣਾ ਬਾਰਾਂ ਇੱਕ ਵਜੇ, ਮੁੜ ਕੇ ਸਵੇਰੇ ਉੱਠਦਾ ਛੇ ਵਜੇ।
ਵੇਂਦਾ ਕਿੱਦਾਂ ਵੇ ਸਹੀ, ਇਹ ਮਸਲਾ ਜਿਹਾ ਬਣ ਜਾਂਦਾ ਵੀ ਵੈਸੇ।
ਕਿਉਂ ਤੇ?
ਅੱਗੇ ਭਰਾ ਮੈਂ ਆਇਆ ਜਦੋਂ ਤੇ ਉਦੋਂ ਰੋਈ ਜਾਵੇ ਮੇਰੇ ਵੱਲ ਵੇਖ ਕੇ।
ਕੀ ਕਹਿਣ ਦੇ, ਕੀ ਕਹਿਣ ਦੇ ਹੈਂ, ਕੀ ਕਹਿਣ ਦੇ? ਬਾਹਰ ਤੇ ਤਪਸ਼ ਬੜੀ ਵਰਨ ਡਈ ਹੈ, ਬਹੁਤ ਗਰਮੀ ਬਾਹਰ।
ਨਿਆ ਤੇ ਐਂ ਲੱਗਣ ਤੇ ਬਾਹਰ ਮੀਂਹ ਪਿਆ ਹੁੰਦਾ ਜਿੰਨੀ ਠੰਡ ਵਾ।
ਇੱਥੇ ਹੀ ਆ ਨਾ, ਬਾਹਰ ਨਹੀਂ ਆਉਂਦਾ ਫਿਰ ਕੀ ਬਣ ਜਾਣਾ।
ਇਹਨੂੰ ਦੇ ਬਿਸਕੁਟ ਖਾਂਦਾ ਆ, ਉਹ ਖਾਂਦਾ ਆ ਰਾਸੇ।
ਕੋਈ ਨਹੀਂ ਖਾਂਦਾ ਹੈ।
ਮੈंने ਫਸਾ ਲੈਣਾ ਸੰਗ।
ਹਾਂਜੀ, ਫਰਾਈ।